ਗੁਰੂ ਜੀ ਕਹਿੰਦੇ ਨੇ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੇ ਜਾਏ। ਸੋ ਸਾਨੂੰ ਪਤਾ ਹੈ ਵੀ ਜਿਹੜੀ ਮ੍ਰਿਤਿੂ ਹੈ ਅਟਲ ਸੱਚ ਹੈ, ਪਰ ਇਹ ਬਰਦਾਸ਼ਤ ਕਰ ਪਾਣਾ ਕਿ ਮਾਂ ਪਿਓ ਦਾ ਸਾਇਆ ਇਕੱਠੇ ਉੱਠ ਜਾਵੇ ਸ਼ਾਇਦ ਬਹੁਤ ਮੰਦਭਾਗਾ ਹੈ। ਸੋ ਅੱਜ ਮਹੰਤ ਪ੍ਰਵੀਨ ਜੀ ਜਿਹੜੀ ਹਮੇਸ਼ਾ ਹੀ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹਦੇ ਨੇ, ਵੱਡੇ ਪਿਓ ਦੀ ਤਰ੍ਹਾਂ ਨੇ, ਵੱਡੇ ਭਰਾ ਦੀ ਤਰ੍ਹਾਂ ਦੇ ਨੇ, ਅੱਜ ਉਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਅੰਤਿਮ ਅਰਦਾਸ ਸੀ ਉਹਦੇ ਵਿੱਚ ਹਾਜ਼ਰੀ ਲਗਾਈ ਹੈ। ਪਰ ਬਹੁਤ ਦੁੱਖ ਲੱਗਦਾ ਆ ਵੀ ਕੁਛ ਦਿਨ ਪਹਿਲਾਂ ਹੀ ਮਾਂ ਦਾ ਸਾਇਆ ਸਿਰ ਤੋਂ ਉੱਠਿਆ ਤੇ ਹੁਣ ਇੱਕਦਮ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਸੋ ਜਿੱਥੇ ਮੈਂ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੀ ਹਾਂ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇ, ਉੱਥੇ ਇਹ ਵੀ ਅਰਦਾਸ ਕਰਦੀ ਹਾਂ ਕਿ ਵੀ ਪਿੱਛੋਂ ਪੂਰੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਔਰ ਹਮੇਸ਼ਾ ਹੀ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਸੀ, ਇਕੱਠੇ ਹਾਂ, ਇਕੱਠੇ ਹੀ ਰਹਾਂਗੇ। ਪਰ ਪਿਓ ਦੀ ਜਗ੍ਹਾ ਜਿਹੜੀ ਉਹ ਕੋਈ ਨਹੀਂ ਲੈ ਸਕਦਾ। ਪਰ ਫਿਰ ਵੀ ਗੁਰੂ ਜੀ ਦਾ ਭਾਣਾ ਮੰਨ ਕੇ, ਪਰਮਾਤਮਾ ਦਾ ਭਾਣਾ ਮੰਨ ਕੇ ਇਸ ਸੱਚਾਈ ਨੂੰ ਮੰਨਣਾ ਪੈਣਾ। ਸੋ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਿ ਉਹ ਦੁੱਖ ਦੀ ਘੜੀ ਦੇ ਵਿੱਚ ਹੀ ਸਾਂਝੇ ਹੋਏ ਨੇ। ਧੰਨਵਾਦ ਜੀ।
ਪ੍ਰਵੀਨ ਚੌਧਰੀ ਸਾਹਿਬ ਦੇ ਫਾਦਰ ਦੀ ਡੈਥ ਹੋਈ ਹੈ, ਜਿਹਨਾਂ ਦੀ ਅੱਜ ਅੰਤਿਮ ਵਿਦਾਈ ਦੇ ਉੱਤੇ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਸੀਗੇ। ਇਹ ਪਰਿਵਾਰ ਬਹੁਤ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਲੋਕਾਂ ਦੀ ਹਮੇਸ਼ਾ ਹੀ ਸੇਵਾ ਚ ਰਹਿੰਦਾ ਔਰ ਤਕਰੀਬਨ ਮਾਂ ਬਗਲਾਮੁਖੀ ਦੀ ਬਹੁਤ ਕਿਰਪਾ ਅਪਾਰ ਇਹਨਾਂ ਦੇ ਪਰਿਵਾਰ ਤੇ। ਔਰ ਪ੍ਰਵੀਨ ਚੌਧਰੀ ਜੀ, ਤੁਹਾਨੂੰ ਪਤਾ ਹੀ ਹੈ, ਕਾਫੀ ਸਾਲਾਂ ਤੋਂ ਇੱਕ ਲਗਨ ਲੱਗੀ ਹੋਈ ਹੈ। ਇਹ ਸਾਰੀ ਦੇਣ ਬਜ਼ੁਰਗਾਂ ਦੀ ਹੈ ਔਰ ਮੈਂ ਤਾਂ ਇਹ ਕਹਾਂਗਾ, ਮਾਂ-ਬਾਪ ਨਹੀਂ ਮਿਲਦੇ, ਬਾਪ ਦਾ ਸਾਇਆ ਸਰੀਰ ਹਮੇਸ਼ਾ ਹੀ ਨਾਲ ਹੋਣਾ ਚਾਹੀਦਾ। ਪਰ ਕਿਤੇ ਨਾ ਕਿਤੇ ਸੱਚਾਈ ਜੋ ਹੈ, ਮਰਨ ਲਿਖਾਈ ਮੰਡਲ ਮੈਂ ਸਭ ਤੋਂ ਪਹਿਲਾਂ ਮੌਤ ਨਿਸ਼ਚਿਤ ਹੁੰਦੀ ਹੈ। ਟਾਈਮ ਮੁਕੱਰਰ ਰੱਖਿਆ, ਉਸ ਤੋਂ ਤਾਂ ਆਪਾਂ ਚੇਂਜ ਨਹੀਂ ਕਰ ਸਕਦੇ, ਪਰ ਬਜ਼ੁਰਗਾਂ ਦਾ ਆਸ਼ੀਰਵਾਦ ਨਾਲ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਇੱਕ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ। ਗੁਰੂ ਮਹਾਰਾਜ ਦੀ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੀਆਂ ਸਾਰੀਆਂ ਇੱਛਾਵਾਂ ਔਰ ਤਕਰੀਬਨ ਇਹ ਕਹਿ ਸਕਦੇ ਹਾਂ ਕਿ ਸੰਸਾਰ ਦੇ ਵਿੱਚ ਜਿਹੜਾ ਪ੍ਰਾਣੀ ਆਇਆ ਉਸਨੇ ਜਾਣਾ ਹੈ, ਇਹ ਸੱਚਾਈ ਹੈ। ਔਰ ਉਸ ਲੜੀ ਦੇ ਵਜੋਂ ਅੱਜ ਚੌਧਰੀ ਸਾਹਿਬ ਦੇ ਫਾਦਰ ਸਾਹਿਬ ਚਲੇ ਗਏ ਤੇ ਸਾਰਿਆਂ ਨੂੰ ਦੁੱਖ ਵੀ ਹੈ ਔਰ ਅੱਛੀ ਸੋਚ ਲੈ ਕੇ ਗਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਬਗਲਾਮੁਖੀ ਦੇ ਮਹੰਤ ਦੇ ਫਾਦਰ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਆ। ਮੈਂ ਸਮਝਦਾ ਇਹ ਜਿਹੜੇ ਇਹ ਦਿਹਾੜੇ ਆ, ਪੂਜਾ ਪਾਠ ਕਰਨ ਵਾਲੇ ਬੰਦਿਆਂ ਦੇ ਅੱਗੇ ਵੀ ਆਉਂਦੇ ਆ, ਪਰ ਮਾਂ-ਬਾਪ ਪਿਛਲੇ ਦਿਨੀ ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ ਹੁਣ ਪਿਤਾ ਜੀ ਗਏ ਆ। ਮਾਂ-ਬਾਪ ਦਾ ਜਾਣਾ ਇਹ ਬਹੁਤ ਦੁਖਦਾਈ ਹੁੰਦਾ ਵਾ। ਮਾਂ-ਬਾਪ ਜਿੰਨੇ ਮਰਜ਼ੀ ਏਜ 'ਚ ਹੋ ਜਾਣ, ਪਰ ਘਰ ਬੈਠਿਆਂ ਦਾ ਹੀ ਬੜਾ ਵੱਡਾ ਆਸਰਾ ਹੁੰਦਾ ਵਾ। ਇਹਨਾਂ ਨੂੰ ਬੇਫਿਕਰੀ ਸੀਗੀ, ਪਰ ਚਲੋ ਪ੍ਰਭੂ ਨੇ ਜੋ ਟਾਈਮ ਲਿਆਂਦਾ ਵਾ, ਉਹਨੂੰ ਸ਼ਕਤੀ ਦੇਣ ਹੁਣ ਇਹਨਾਂ ਨੂੰ ਉਹ ਟਾਈਮ ਕੱਟਣ ਦੀ, ਔਰ ਜਾਣ ਵਾਲੀ ਰੂਹ ਜਿਹੜੀ ਆ ਉਹ ਉਹਨਾਂ ਦੇ ਚਰਨਾਂ 'ਚ ਪ੍ਰਭੂ ਦੇ ਆਪਣਾ ਸਥਾਨ ਦੇਣ, ਔਰ ਪਿੱਛੇ ਜਿਹੜਾ ਸਾਡੇ ਸਾਰਿਆਂ ਨੂੰ ਇਹ ਦੁੱਖ ਦੀ ਘੜੀ ਆਈ ਆ, ਇਹਨੂੰ ਸਹਿਣ ਦਾ ਬਲ ਬਖਸ਼ਣ। ਜੈ ਸ਼੍ਰੀ ਰਾਮ।
ਅੱਜ ਸਾਡੇ ਬਗਲਾਮੁਖੀ ਧਾਮ ਦੇ ਸ਼੍ਰੀ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਸ਼੍ਰੀ ਬ੍ਰਿਜ ਲਾਲ ਚੌਧਰੀ ਜੀ ਦੀ ਕਿਰਿਆ ਤੇ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ। ਮੈਂ Rajesh Jain Bobby, member minority commission Punjab, ਆਪਣੇ ਭਰਾ ਸ਼੍ਰੀ ਪ੍ਰਵੀਨ ਚੌਧਰੀ ਜੀ ਨੂੰ ਇਹ ਦੁੱਖ ਸਹਿਣ ਕਰਨ ਦੀ ਸ਼ਕਤੀ ਮਾਂ ਬਗਲਾਮੁਖੀ ਦੇਵੇ। ਸਾਡਾ ਪੂਰਾ ਪੰਜਾਬ ਮਾਈਨੋਰਟੀ ਕਮਿਸ਼ਨ ਉਹਨਾਂ ਦੇ ਨਾਲ ਹੈ। ਇਸ ਦੁੱਖ ਦੀ ਘੜੀ ਵਿੱਚ ਸੰਵੇਦਨਾ ਵਿਅਕਤ ਕਰਦਾ। ਜੈ ਸ਼੍ਰੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਿਜ ਲਾਲ ਚੌਧਰੀ ਜੀ, ਜਿਨ੍ਹਾਂ ਦੀ ਸਾਰੇ ਸ਼ਹਿਰ ਦੇ ਵਿੱਚੋਂ ਰਾਜਨੀਤਿਕ, ਸਮਾਜਿਕ, ਧਾਰਮਿਕ ਲੋਕ ਸਾਰਿਆਂ ਨੇ ਆ ਕੇ ਸ਼ਰਧਾਂਜਲੀ ਦਿੱਤੀ ਹੈ। ਐਸੇ ਲੋਕ ਜਦੋਂ ਦੁਨੀਆ ਤੋਂ ਚਲੇ ਜਾਂਦੇ ਹੈ, ਪਰਿਵਾਰ ਨੂੰ ਤਾਂ ਘਾਟਾ ਹੁੰਦਾ ਹੀ ਹੈ ਤੇ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਹੁੰਦਾ ਹੈ। ਮੈਂ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।